ਜਿਹਦੇ ਵਿੱਚ ਸਾਡੀ ਕੋਸ਼ਿਸ਼ ਇਹ ਹੈ ਕਿ ਜਿਹੜੀ ਇਲਿਸਿਟ ਸ਼ਰਾਬ ਹੈਗੀ ਆ, ਜਿਹੜੀ ਹਾਰਮਫੁਲ ਸ਼ਰਾਬ ਹੈ, ਉਹਦੀ ਰੋਕਥਾਮ, ਉਹਨੂੰ ਬਿਲਕੁਲ ਉਹਨੂੰ ਨੱਥ ਪਾਇਆ ਜਾਵੇ। ਅੱਜ ਅਸੀਂ ਵੱਖ-ਵੱਖ ਪਿੰਡਾਂ 'ਚ raid ਕੀਤਾ ਔਰ raid ਦੇ ਵਿੱਚ ਸਾਨੂੰ ਅਪਰੋਕਸੀਮੇਟ 595 ਕਿਲੋ lahan ਬਰਾਮਦ ਹੋਈ ਹੈ ਔਰ 6.5 ਲੀਟਰ ਇਲਿਸਿਟ ਸ਼ਰਾਬ ਬਰਾਮਦ ਹੋਈ ਹੈ। ਇਹ ਸ਼ਰਾਬ ਆਪਣੇ ਸਰੀਰ ਵਾਸਤੇ ਬਹੁਤ ਹਾਰਮਫੁਲ ਹੈ। ਇੱਕ ਤਾਂ ਇਹ ਜਾਨਲੇਵਾ ਵਾ, ਇੱਕ ਲਿਵਰ, ਕਿਡਨੀਜ਼, ਈਵਨ ਆਈਸਾਈਟ ਬੰਦੇ ਦੀ ਵੀਕ ਹੋ ਜਾਂਦੀ ਆ।
ਗੁਪਤ ਸੂਚਨਾ ਮਿਲਣ ਦੇ ਉੱਤੇ ਆਬਕਾਰੀ ਵਿਭਾਗ ਦੇ ਅਧਿਕਾਰੀਆਂ ਦੇ ਵੱਲੋਂ raid ਕੀਤੀ ਗਈ ਸ਼ੱਕੀ ਥਾਵਾਂ ਦੇ ਉੱਤੇ, ਜਿਸ ਤੋਂ ਬਾਅਦ ਉਹਨਾਂ ਨੂੰ ਵੱਡੀ ਕਾਮਯਾਬੀ ਮਿਲੀ ਹੈ। ਦੱਸਦੇ ਕਿ gurdaspur ਦੇ ਵਿੱਚ ਜਿਵੇਂ ਹੀ ਆਬਕਾਰੀ ਵਿਭਾਗ ਨੇ raid ਕੀਤੀ ਤਾਂ ਉਹਨਾਂ ਨੂੰ 600 ਲੀਟਰ lahan ਸਣੇ ਦੇਸੀ ਸ਼ਰਾਬ ਅਤੇ ਚਾਲੂ ਭੱਠੀਆਂ ਬਰਾਮਦ ਹੋਈਆਂ ਨੇ। ਉਹਨਾਂ ਕਿਹਾ ਕਿ ਹਜ਼ਾਰਾਂ ਲੀਟਰ ਜੋ lahan ਆ ਉਹ ਬਰਾਮਦ ਕੀਤੀ ਗਈ ਹੈ ਤੇ ਉਸ ਨੂੰ ਮੌਕੇ ਦੇ ਉੱਤੇ ਹੀ ਨਸ਼ਟ ਕਰ ਦਿੱਤਾ ਗਿਆ।
ਸਾਰੀਆਂ ਸਾਰੀਆਂ
ਆਬਕਾਰੀ ਅਧਿਕਾਰੀ ਨੇ ਦੱਸਿਆ ਕਿ ਮੌਕੇ ਦੇ ਉੱਤੇ ਕਰੀਬ 600 ਲੀਟਰ lahan ਬਰਾਮਦ ਹੋਈ ਹੈ, ਜਿਸ ਤੋਂ ਕਈ ਸੈਂਕੜੇ ਲੀਟਰ ਸ਼ਰਾਬ ਤਿਆਰ ਹੋਣੀ ਸੀ ਤੇ ਉਸ ਦੇ ਨਾਲ ਹੀ ਭੱਠੀਆਂ, ਭਾਂਡੇ ਵੀ ਜ਼ਬਤ ਕੀਤੇ ਗਏ ਨੇ।
ਇੱਕ ਤੇ ਫੈਸਟੀਵਲ ਸੀਜ਼ਨਸ ਤੇ ਆਉਣ ਵਾਲੀ ਇਲੈਕਸ਼ਨ ਦੇ ਮੱਦੇਨਜ਼ਰ ਸਾਡੇ Government of Punjab Excise Department ਵੱਲੋਂ ਸਰਚ ਅਭਿਆਨ ਚਲਾਇਆ ਜਾ ਰਿਹਾ ਹੈ, ਜਿਹਦੇ ਵਿੱਚ ਸਾਡੀ ਕੋਸ਼ਿਸ਼ ਇਹ ਹੈ ਕਿ ਜਿਹੜੀ ਇਲਿਸਿਟ ਸ਼ਰਾਬ ਹੈਗੀ ਆ, ਜਿਹੜੀ ਹਾਰਮਫੁਲ ਸ਼ਰਾਬ ਹੈ, ਉਹਦੀ ਰੋਕਥਾਮ, ਉਹਨੂੰ ਬਿਲਕੁਲ ਉਹਨੂੰ ਨੱਥ ਪਾਇਆ ਜਾਵੇ। ਉਸ ਸਿਲਸਿਲੇ 'ਚ ਸਾਡੇ ਅਸਿਸਟੈਂਟ ਕਮਿਸ਼ਨਰ ਐਕਸਾਈਜ਼ ਸ਼੍ਰੀ ਰਾਹੁਲ ਭਾਟੀਆ ਜੀ, ਸਾਡੇ ਐਕਸਾਈਜ਼ ਆਫੀਸਰ ਸ਼੍ਰੀ ਇੰਦਰਬੀਰ ਸਿੰਘ ਰੰਧਾਵਾ ਜੀ ਦੇ ਦਿਸ਼ਾ ਨਿਰਦੇਸ਼ ਅੱਜ ਅਸੀਂ ਵੱਖ-ਵੱਖ ਪਿੰਡਾਂ 'ਚ raid ਕੀਤਾ ਔਰ raid ਦੇ ਵਿੱਚ ਸਾਨੂੰ ਅਪਰੋਕਸੀਮੇਟ 595 ਕਿਲੋ lahan ਬਰਾਮਦ ਹੋਈ ਹੈ ਔਰ 6.5 ਲੀਟਰ ਇਲਿਸਿਟ ਸ਼ਰਾਬ ਬਰਾਮਦ ਹੋਈ ਹੈ, ਜਿਨ੍ਹਾਂ 'ਚ ਹਸਨਪੁਰਾ ਪਿੰਡ ਸੀ। ਤੁਹਾਨੂੰ ਪਿੰਡ ਮੈਂ ਦੱਸ ਦੇਣਾ, ਹਸਨਪੁਰਾ, ਸਨਈਆ, ਸ਼ਾਮਪੁਰਾ, ਮੂਲਿਆਂਵਾਲ, ਇਹ ਪਿੰਡ ਹੈਗੇ ਆ ਜਿੱਥੇ ਕੰਟੀਨਿਊਸਲੀ ਸਾਡੀ ਰਿਕਵਰੀ ਹੁੰਦੀ ਰਹਿੰਦੀ ਹੈ।
ਇਹ ਬਟਾਲੇ ਦੇ ਲਾਗੇ ਲਾਗੇ ਪਿੰਡਾਂ 'ਚ?
ਜੀ, ਬਟਾਲੇ ਦੇ ਲਾਗੇ ਲਾਗੇ ਪਿੰਡ ਹੈ ਸਾਰੇ। ਫਿਰ ਉੱਥੋਂ ਸ਼ਰਾਬ ਮੈਚਿਓਰਡ ਹੋ ਕੇ ਸਪਲਾਈ ਹੁੰਦੀ ਹੈ ਸਾਰੇ ਪਾਸੇ ਤੇ ਸਾਡੀ ਕੋਸ਼ਿਸ਼ ਇਹ ਆ ਕਿ ਇਹਨਾਂ ਨੂੰ, ਇਹ ਸਪਲਾਈ ਚੇਨ ਨੂੰ ਤੋੜਿਆ ਜਾਵੇ ਔਰ ਇਹਨੂੰ ਬਿਲਕੁਲ ਬੰਦ ਕੀਤਾ ਜਾਵੇ।
ਜੀ, ਇਹ ਤੋਂ ਫਿਰ ਉਹ ਕਈ ਚੀਜ਼ਾਂ ਮਿਕਸ ਕਰਦੇ ਆ ਜੀ, ਕਈ ਕੈਮੀਕਲਸ ਹੋਰ ਮਿਕਸ ਕਰਕੇ ਇਹਦੀ ਕੁਆਂਟਿਟੀ ਵਧਾਉਂਦੇ ਆ, ਜਿਹਦੇ ਕਰਕੇ ਇਹ ਹਾਰਮਫੁਲ ਹੋ ਜਾਂਦੀ ਆ। ਜਿਹੜੀ ਕੈਜੁਅਲਟੀਜ਼ ਹੋਈ ਆ, ਇਹ ਤਾਂ ਹੀ ਹੋਈ ਆ। ਔਰ ਸਾਡਾ ਡਿਪਾਰਟਮੈਂਟ ਇਸ ਗੱਲ ਕਰਕੇ ਹੀ ਪੂਰਾ ਜ਼ੋਰ ਦੇ ਰਿਹਾ ਕਿ ਇਹੋ ਜਿਹੀ ਨਾ ਕੋਈ ਇਹਨੂੰ ਵੇਚੇ, ਨਾ ਕੋਈ ਇਹਨੂੰ ਪੀਏ। ਮੈਂ ਆਪ ਦੇ ਮਾਧਿਅਮ ਤੋਂ ਇਹੀ ਅਪੀਲ ਕਰਦਾ ਆਪਣੇ ਡਿਪਾਰਟਮੈਂਟ ਵੱਲੋਂ ਕਿ ਆਪਾਂ ਸਾਰੇ ਲੋਕਾਂ ਨੂੰ ਜਾਗਰੂਕ ਹੋਣਾ ਪਏਗਾ। ਇਹ ਸ਼ਰਾਬ ਆਪਣੇ ਸਰੀਰ ਵਾਸਤੇ ਬਹੁਤ ਹਾਰਮਫੁਲ ਹੈ। ਇੱਕ ਤਾਂ ਇਹ ਜਾਨਲੇਵਾ ਵਾ, ਇੱਕ ਲਿਵਰ, ਕਿਡਨੀਜ਼, ਈਵਨ ਆਈਸਾਈਟ ਬੰਦੇ ਦੀ ਵੀਕ ਹੋ ਜਾਂਦੀ ਆ। ਇਸ ਕਰਕੇ ਆਪਾਂ ਅਵੇਅਰ ਕਰੀਏ ਸਾਰਿਆਂ ਨੂੰ ਕਿ ਨਾ ਇਹਨੂੰ ਪੀਣਾ, ਨਾ ਇਹਨੂੰ ਵੇਚਣ ਦੇਣਾ। ਜੇ ਫਿਰ ਵੀ ਕੋਈ ਸ਼ਰਾਰਤੀ ਅਨਸਰ ਇਹਨੂੰ ਅੰਜਾਮ ਦਿੰਦਾ ਹੈ ਤੇ ਐਕਸਾਈਜ਼ ਡਿਪਾਰਟਮੈਂਟ ਹੈ, ਜ਼ਿਲ੍ਹਾ ਪੁਲਿਸ ਹੈ, ਜ਼ਿਲ੍ਹਾ ਪੁਲਿਸ ਵੱਲੋਂ ਪੂਰਾ ਸਹਿਯੋਗ ਹੈ ਸਾਡੇ ਡਿਪਾਰਟਮੈਂਟ ਨੂੰ। ਆਪਾਂ ਇਹਨੂੰ ਬੰਦ ਕਰਨਾ ਹੈ, ਤੁਹਾਡੇ ਸਹਿਯੋਗ ਨਾਲ ਬੰਦ ਕਰਨਾ ਹੈ। ਸਰਕਾਰ ਵੈਸੇ ਹੀ ਨਸ਼ਾ ਦੇ ਬਿਲਕੁਲ ਨਸ਼ਾ ਨੂੰ ਨਹੀਂ ਅਸੀਂ ਪ੍ਰਫੁੱਲਿਤ ਹੋਣ ਦੇਣਾ। ਹਾਂਜੀ।
ਸਰ, ਇੱਕ ਲੋਹੜੀ ਦਾ ਸੀਜ਼ਨ ਆ ਰਿਹਾ, ਲੋਹੜੀ ਤੇ ਵੀ ਬਹੁਤ ਜ਼ਿਆਦਾ ਦਾਰੂ ਵਿਕਦੀ ਜਾਂਦੀ ਹੈ, ਤੇ ਉਹਨਾਂ ਦੇਖ ਕੇ ਵੀ ਕੀਤਾ ਜਾ ਸਕਦਾ ਹੈ।
ਜੀ, ਇਸ ਹਾਂਜੀ, ਉਹਦੇ ਕਰਕੇ ਜਿਹੜਾ ਸਾਡਾ ਅਭਿਆਨ ਹੈ ਕੰਟੀਨਿਊਸਲੀ ਚੱਲਦਾ ਰਹੇਗਾ ਜੀ, ਰੋਜ਼ ਚੱਲੇਗਾ ਜੀ। ਔਰ ਜਿਹੜੇ ਜਿਹੜੇ ਜਗ੍ਹਾ ਆਪਾਂ ਕੀਤੇ ਹੋਏ ਆ ਟਰੇਸ, ਉੱਥੇ ਕੰਟੀਨਿਊਸ raid ਚੱਲਦੇ ਰਹਿਣਗੇ ਔਰ ਇਹਨਾਂ 'ਤੇ ਐਕਸ਼ਨ ਲਿਆ ਜਾਏਗਾ ਜੀ।
ਦੱਸਦੇ ਕਿ ਵੱਖ-ਵੱਖ ਪਿੰਡਾਂ ਦੇ ਵਿੱਚ ਸ਼ਾਮਲਾਟ ਥਾਵਾਂ ਅਤੇ ਛੱਪੜਾਂ ਚੋਂ ਇਹ ਜ਼ਹਿਰੀਲੀ ਸ਼ਰਾਬ ਬਰਾਮਦ ਕੀਤੀ ਗਈ ਹੈ ਅਤੇ ਇਸ ਦੇ ਨਾਲ ਹੀ ਉਸ ਨੂੰ ਉਸੇ ਸਮੇਂ ਨਸ਼ਟ ਕਰ ਦਿੱਤਾ ਗਿਆ। gurdaspur ਤੋਂ ਰੋਹਿਤ ਗੁਪਤਾ, punjabi lok channel.